ਆਣਾ ਪਊਗਾ।
ਹੌਲੀ
ਬਾਦੇ ਕਾਲਾ ਸਕਦਾ ਨਹੀਂ ਸਕਦਾ ਇਹ ਕਰ।
ਹੌਲੀ।
ਆਈਗਾ।
ਕਿੱਥੇ ਆ?
ਉਹ ਮੈਂ ਚੁੱਪ ਆ ਜਾ।
ਓ ਫਿਰਦਾ, ਕਿੱਡੀ ਪੂਛ ਲਾਈ ਆ ਹੈ।
ਮੈਨੂੰ ਚੜਾ ਨਹੀਂ
ਦਿਓ ਐਰਿਕ ਫੜਾ, ਚੜਾਉਂਦੇ ਪਤੰਗ, ਦੀਦੀ ਨੂੰ ਪਤੰਗ ਚੜਾਉਂਦੇ। ਤੂੰ ਕੀ ਕਰਾ, ਕਾਹਦਾ ਜ਼ੋਰ ਲੱਗੀ ਜਾਂਦਾ ਹੈ ਓਏ?
ਤੇ ਪਾੜੋ।
ਪੇਚਾ ਕਿਹਦੇ ਨਾਲ ਪੇਚਾ ਪਾ ਦੋ? ਉਹ ਘਰ ਵਾਲੇ ਉਹ ਚਾ ਸੀ ਨਾ ਜਾਂ ਦੂਜਾ ਛਬਰੀ ਤਾਂ ਤੇ ਤੁਹਾਡੇ ਹੱਥ ਨਹੀਂ ਟੇਕਦੇ, ਰਾਵਣਾ ਖੜੀ ਦੇਣੀ। ਤੂੰ ਕੀ ਕਰੀ ਓਏ?
ਕਾਦਾ ਡੰਡਾ ਮਾਰ।
ਹੈ ਅਸਤਰ
ਕਹਿੰਦਾ ਖੜ ਜਾ, ਤੈਨੂੰ ਤਾਂ ਮੈਂ ਦੱਸ ਬੇਟੀ ਕੀ ਕਰੀ ਜਾਨਾ।
ਛਬਰੀ, ਛਬਰੀ ਤੈਨੂੰ ਵੀ ਫੜਾਈ ਚੰਗਾ, ਇਹਨੂੰ ਵੀ ਫੜਾਈ ਚੜਾ ਕੇ ਚੰਗਾ।
ਪਲੇਟਾਂ ਬਣਾ ਲੱਤ ਨੇ।
ਉਹ ਲਈ ਫਿਰਦੇ ਆ ਪਤੰਗ, ਉਹ ਲਈ ਫਿਰਦੇ,
ਮੈਨੂੰ ਵੀ ਦੇ ਸ਼ਬ।
ਪਤੰਗ ਤੇ
ਮੈਨੂੰ ਵੀ ਦੇ।
ਪੰਜ ਫੁੱਟ ਦੀ ਪੂਛ ਲਾਈ ਬੈਠੇ ਆ ਉਹਦੇ। ਹੈ
ਨਹੀਂ ਆ ਸਾਈਡ ਹੋ ਜਾ।
ਇਹ ਨਹੀਂ ਬਲੇਡ ਦੇ ਬੀਬੀ,
ਓਏ ਓਏ,
ਇਹ ਨਹੀਂ ਬਲੇਡ ਦੇ। ਆ ਵੇਖ ਤੂੰ ਇੱਧਰ, ਇਹਨੂੰ ਡਾ, ਇਹਨੂੰ ਵਿੱਚ ਪਾ, ਇਹਦੇ ਚਰਖੜੀ ਦੇ ਆਏ ਨਹੀਂ, ਵਿੱਚ ਪਾ,
ਇਹ ਤਾਂ ਨਿਕਲੀ ਦੇ ਆ ਕੋਈ। ਓਏ,
ਵਿੱਚ ਪਾ ਇਹਦੇ ਡੰਡੇ ਦੇ। ਓਏ
ਆਈ ਕੋਈ ਮੈਂ ਪਾਉਣਾ ਵਿੱਚ ਦੇ। ਕੋਈ ਨਾ।
ਕੋਈ ਵਿੱਚ ਪਾ।
ਨਹੀਂ ਬਣਾ ਵਿੱਚ।
ਵਿੱਚ ਐਰੀ ਆਪੇ ਖੇਡਣ ਦੇਣਾ ਉਹਨੂੰ ਯਾਰਾ, ਤੂੰ ਖੇਡਣ ਦੇ ਉਹਨੂੰ, ਆਪੇ ਪਾਊਗਾ ਵਿੱਚ।
ਵਿੱਚ ਪਾਈ ਜਾਂਦਾ। ਪਾਪਾ ਹਾਂ ਪਤਾ ਨਹੀਂ ਉਹਦੀ ਬੈਕ ਪਾ ਦੂੰ ਨਾ।
ਤੂੰ ਪ੍ਰਧਾਨ ਓਏ ਸੂਬੇਦਾਰਾ, ਡੋਰ ਫੜ, ਡੋਰ ਫੜ, ਡੋਰ।
ਪਾ ਫੜ। ਆ ਫੜ ਜਾ। ਫੜ ਨਾਲ ਫੜ। ਉਹ ਤੂੰ ਫੜ ਲੈ। ਤੂੰ ਫੜ, ਤੂੰ ਫੜ, ਤੂੰ ਫੜ, ਤੂੰ ਫੜ। ਨਹੀਂ ਬਣਾ।
ਉਹ ਨਹੀਂ ਵੜਦਾ, ਨਹੀਂ ਵੜਦਾ, ਨਹੀਂ ਵੜਦਾ। ਇਹਨੂੰ ਪਤੰਗ ਫੜਾਇਓ, ਇਹਨੂੰ ਪਤੰਗ, ਤੂੰ ਪਤੰਗ ਫੜ ਓਏ, ਤੂੰ ਪਤੰਗ ਫੜ, ਉਧਰ ਚੱਲ ਗਏ ਓਏ।
ਆ ਫੜੋ ਇਹਨੂੰ ਕੋਈ।
ਮੈਨੂੰ ਫੜਾ ਦੇ ਆਰੋ ਪਤੰਗ ਫੜ, ਚੜਾਉਣਾ ਨਹੀਂ ਇੰਨੀ ਨਾ ਡੋਰ ਛੱਡੀ ਜਾਓ ਯਾਰ। ਬਲੇਟੂ ਕਿਹੜਾ ਹੈ?
ਮੈਂ ਆ ਕੀ ਕਰੀ ਜਾਂਦੀ ਹੈ?
ਬਲੇਟੂ ਕਿਹੜਾ?
ਹੈ ਨਹੀਂ ਤੈਨੂੰ।
ਬਲੇਟੂ ਕਿਹੜਾ ਇੰਨੀ ਡੋਰ ਆ?
ਮੈਂ ਵੀ
ਤੂੰ ਨਾ ਬਲੇਟੇਗਾ।
ਦੇ ਨਾ।
ਹਾਂ ਇਹਨੂੰ ਵੀ ਦੇ ਦੋ, ਇਹਨੂੰ ਵੀ ਦੇ ਦੋ ਯਾਰ, ਇਹਨੂੰ ਵੀ ਫੜਾ ਦੋ ਪਤੰਗ, ਚੜਾ ਲੈਣ ਦੋ।
ਓਏ ਕੀ ਕਿਉਂ? ਉਹ ਦੇਖ ਲੈ। ਉਹ ਮੈਨੂੰ ਤਾਂ ਚਲਾਉਣ ਦੇ ਦੋ।
ਤੇਰਾ ਤਾਂ ਸ਼ੌਂਕ ਹੀ ਨਹੀਂ ਪੂਰਾ ਹੁੰਦਾ, ਜਵਾਕ ਨੂੰ ਵੀ ਚੜਾ ਲੈਂਦੇ ਨਾ। ਤੂੰ ਦਿੰਦਾ ਹੀ ਨਹੀਂ ਪਤੰਗ ਕਿਸੇ ਨੂੰ, ਕੱਲਾ ਹੀ ਉਹ ਬਣਿਆ ਬੈਠਾ। ਹੁਣ ਉੱਚਾ ਇਹਨੂੰ ਚੜਾ ਲੈਂਦੇ ਪੁੱਤ, ਹੁਣ ਉੱਚਾ ਹੈਗਾ, ਜਦੋਂ ਥੱਲੇ ਡਿੱਗਣ ਲੱਗਿਆ ਉਦੋਂ ਫੜਾ ਦੂ ਤੈਨੂੰ। ਫੜ ਪੁੱਤ ਫੜ, ਜਦੋਂ ਥੱਲੇ ਡਿੱਗਣ ਲੱਗਿਆ ਨਾ ਉਦੋਂ ਬਾਈ ਨੂੰ ਫੜਾ ਦੀ।
ਇਹਦਾ
ਚੂੜਾ ਚੜ ਗਈ।
ਚੱਲ ਉਹ ਥੋੜੀ ਜੂੜੇ ਚੜ ਗਈ ਸੀ ਉਹ।
ਇਹ ਵੇਖੋ, ਇਹ ਉਹ ਤੇਰੀ ਉਹ ਤੇਰੀ ਛੇਤੀ ਸ਼ੌਂਕ ਵੀ ਇੱਕ ਮਿੰਟ 'ਚ ਹੀ ਮੁੱਕ ਜਾਂਦਾ ਹੈਗਾ। ਡਰਦਾ ਵਾਲਾ ਪਤੰਗ ਉੱਚਾ ਹੈਗਾ, ਪਤੰਗ ਉਹ ਫਿਰਦਾ ਆਪਦੇ ਤੋਂ ਵੱਡੀ ਪੂਛ ਲਾਈ ਬੈਠਾ ਹੈਗਾ ਪਤੰਗ ਤੇ, ਤੇ ਡਰ ਜਾਂਦਾ ਉੱਚੇ ਪਤੰਗ ਨੂੰ ਦੇਖ ਕੇ। ਚੱਕ ਦੇ ਚੱਕ ਦੇ ਚੱਕ ਦੇ, ਪੇਚਾ ਲਾ, ਪੇਚਾ ਲਾਉਂਦੇ ਨੂੰ, ਪੇਚਾ ਲਾਉਂਦੇ। ਫੜਾਈ ਐਰਿਕ, ਐਰਿਕ ਫੜਾਈ, ਪੇਚਾ ਲਾ ਦੇ, ਪੇਚਾ ਉਹ ਸਾਹਮਣੇ ਘਰ ਲੈਣਾ। ਲਾ ਦੇ ਲਾ ਦੇ ਲਾ ਦੇ ਲਾ ਦੇ, ਚੱਕ ਦੇ ਚੱਕ ਦੇ ਚੱਕ ਦੇ, ਲਾ ਦੇ ਲਾ ਦੇ ਲਾ ਦੇ, ਖਿੱਚ ਖਿੱਚ ਦੋਨੇ ਹੱਥਾਂ ਨਾਲ, ਦੋਨੇ ਹੱਥਾਂ ਨਾਲ ਖਿੱਚ, ਦੋਨੇ ਹੱਥਾਂ ਨਾਲ।
ਹੋ ਗਿਆ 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 ਗਿਆ।
ਉਹ ਨਹੀਂ ਜਾਂਦਾ ਯਾਰ, ਤੂੰ ਲਾਉਂਦੇ ਪੇਚਾ, ਖਿੱਚ ਦੋਨੇ ਹੱਥਾਂ ਨਾਲ। ਇਹ ਇਹ
ਲੈ ਬੱਚਾ,
ਪਤੰਗ ਦਿਖਾਉਣਾ ਤੁਹਾਨੂੰ ਮੈਂ, ਆਪਦੇ ਤੋਂ ਵੱਡੀ ਪੂਛ ਬਣੀ ਬੈਠਾ ਉਹਦੇ ਨਾਲ।
ਲੈ ਬੱਚਾ।
ਕੱਢ ਦੋ ਕੱਢ ਦੋ ਕੱਢ ਦੋ। ਉਹ ਵੇਖੋ ਪੂਛ ਵੇਖੋ ਕਿੱਡੀ ਬੰਨੀ ਉਹਦੇ ਨਾਲ, ਉਹ ਫਿਰਦਾ
ਉਹਦੇ ਮੈਨੂੰ ਕੀ ਕਰਨ, ਤੂੰ ਹੀ ਕਰੀ ਜਾਂਦਾ ਕਿਦਾਂ ਦਾ।
ਜਪ ਕਿਆ
ਇੱਧਰ ਗਿਆ। ਇੱਕ ਤਾਂ ਇੱਕ ਤਾਂ ਮੂੰਹ ਤੋਂ ਉਹਦਾ ਦੋ ਕੁ ਮਿੰਟਾਂ ਤੋਂ ਨਿਕਲਦਾ ਇੱਧਰ ਇੱਧਰ, ਇੱਕ ਤਾਂ ਦੋ ਕੁ ਮਿੰਟਾਂ ਤੋਂ ਮੂੰਹ ਤੇ ਨਹੀਂ,
ਮੈਨੂੰ ਨਹੀਂ ਜਾ ਛੱਡੀ ਜਾ ਛੱਡ ਦੇ।
ਇੱਕ ਤਾਂ ਮੂਤ ਵਾਲੀ ਛੇਤੀ ਨਿਕਲਦਾ। ਕਹਿੰਦਾ ਪਹਿਲਾਂ ਅਸੀਂ ਪਤੰਗ ਚੜਾਉਣ ਆਏ, ਓਏ ਇਹਦੇ ਕੰਨ ਤੇ ਲਾ, ਕੰਨ ਤੇ, ਕੰਨ ਤੇ ਲਾ, ਇਹਦੇ ਕੰਨ ਤੇ ਲਾ, ਇਹਦੇ ਇਹਦੇ ਕੰਨ ਤੇ ਲਾ, ਨਾ ਰੋ ਨਾ ਪਵੇ, ਹੌਲੀ ਲਿਆ ਹੌਲੀ।
ਕੀ ਮਾਰਿਆ?
ਇਹ ਅਸਤਰ ਆ, ਛੋਟਾ ਅਸਤਰ ਏ, ਇਹ ਵਾਲੀ ਭੈੜੀ ਚੀਜ਼ ਹੈ ਇਹ ਤਾਂ। ਚੱਲ ਲਾ ਵਿੱਚ ਓਏ ਓਏ ਯਾਰ ਵੇ ਚੱਲ ਤੂੰ ਇਹਨੂੰ ਛਿੱਟਾ ਫੜੀ ਮਾੜਾ ਜਿਹਾ, ਫੜੀ ਫੜੀ ਫੜੀ, ਜੇ ਟੁੱਟ ਗਈ ਨਾ ਮੈਂ ਤੇਰੇ ਚਪੜੇ ਵੇਖੀ ਲਾਉਂਦਾ। ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ, ਫਿਰ ਮੈਂ ਤੇ ਨਾ ਲੱਥੇ ਲਾਉਂ ਤੇਰੇ, ਮੈਂ ਤੈਨੂੰ ਦੱਸਾਂ।
ਸਦਨ ਦਾ
ਚੱਲ ਪਤੰਗ ਚੜਾ ਲਾ ਉੱਥੇ, ਚੱਲ ਆਇਆ ਕੀ ਕਰਨਾ ਐਰਿਕ ਪਤੰਗ ਦੇ ਨੂੰ ਚਲਾਉਂਦੇ, ਐਰਿਕ ਚੜਾਉਂਦੇ ਚੜਾਉਂਦੇ, ਚੱਲ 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 ਚੱਲ।
ਨਹੀਂ ਆ ਗਿਆ। ਮੈਨੂੰ ਇਹ ਵਾਲੀ ਨਹੀਂ ਚੜਾਉਣ ਦਿੰਦੇ।
ਇੱਕ ਤਾਂ ਜ਼ੋਰ
ਬੱਚਾ
ਜ਼ੋਰ ਵਾਲਾ ਲੱਗਦਾ, ਜ਼ੋਰ ਵਾਲਾ ਲੱਗਦਾ ਇੱਕ ਤਾਂ।
ਚੜਾ ਫੋਨ ਤੋਂ
ਉਹ ਚੜਾ ਚੱਲ ਚੱਲ। ਇਹ ਇਹ ਜਦੋਂ ਥੱਲੇ ਡਿੱਗ ਪੈਂਦਾ ਨਾ ਜਦੋਂ।